ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸੋਸ਼ਲ ਮੀਡੀਆ ਇਨਫਲੂਐਂਸਰ ਪਾਇਲ ਮਲਿਕ ਦੀ ਇਸ ਵੇਲੇ ਸਿਹਤ ਵਿਗੜ ਚੁੱਕੀ ਹੈ। ਜੀ ਹਾਂ, ਅਰਮਾਨ ਮਲਿਕ ਦੀ ਦੋ ਪਤਨੀਆਂ ਨੇ, ਜਿਸ ਦੇ ਕਰਕੇ ਉਹ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਛਾਏ ਹੋਏ ਨੇ। ਇੱਕ ਪਾਇਲ ਤੇ ਦੂਸਰੀ ਦਾ ਨਾਮ ਕ੍ਰਿਤਿਕਾ ਮਲਿਕ ਹੈ। ਤਾਂ ਬਿਲਕੁਲ ਬੀਤੇ ਦਿਨੀ ਦਰਅਸਲ ਪਾਇਲ ਮਲਿਕ ਦੇ ਵੱਲੋਂ ਕਾਲੀ ਮਾਂ ਦਾ ਰੂਪ ਧਾਰਨ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਸ਼ਿਵ ਸੈਨਾ ਹਿੰਦ ਦੇ ਵੱਲੋਂ ਐਫ ਆਈ ਆਰ ਦਰਜ ਕਰਨ ਦੀ ਮੰਗ ਕੀਤੀ ਗਈ ਸੀ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਪਾਇਲ ਮਲਿਕ ਨੇ ਪਟਿਆਲਾ ਤੇ ਲੁਧਿਆਣਾ ਦੇ ਵਿੱਚ ਕਾਲੀ ਮਾਤਾ ਮੰਦਿਰ ਦੇ ਵਿੱਚ ਆ ਕੇ ਜਿਹੜੀ ਮਾਫੀ ਮੰਗ ਲਈ ਗਈ ਹੈ ਔਰ ਉਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਫਿਰ ਵੀ Instagram ਦੇ ਉੱਤੇ ਉਸ ਨੂੰ ਲਗਾਤਾਰ ਟਰੋਲ ਕੀਤਾ ਜਾ ਰਿਹਾ, ਨੈਗੇਟਿਵ ਉਸ ਨੂੰ ਕਮੈਂਟਸ ਕੀਤੇ ਜਾ ਰਹੇ ਨੇ। ਬੀਤੇ ਦਿਨੀ ਉਹਨਾਂ ਦਾ ਅਕਾਊਂਟ ਹੈ ਜਿਹੜਾ ਉਹ ਵੀ ਡਿਸੇਬਲ ਹੋ ਚੁੱਕਾ ਸੀ, ਤਾਂ ਜਿਸ ਨੂੰ ਲੈ ਕੇ ਕਹਿ ਸਕਦੇ ਹਾਂ ਕਿ ਉਸਦੇ ਦਿਮਾਗ ਦੇ ਉੱਤੇ ਇੱਕ ਡਿਪਰੈਸਡ ਹੈ, ਬੋਝ ਹੈ, ਉਸ ਨੂੰ ਲੈ ਕੇ ਉਹਨਾਂ ਦੀ ਸਿਹਤ ਵਿਗੜ ਚੁੱਕੀ ਹੈ। ਤੇ ਵੀਡੀਓ ਹੈ ਜਿਹੜੀ ਅਰਮਾਨ ਮਲਿਕ ਦੀ ਦੂਜੀ ਪਤਨੀ ਕ੍ਰਿਤਿਕਾ ਮਲਿਕ ਦੇ ਵੱਲੋਂ Instagram ਦੇ ਉੱਤੇ ਸ਼ੇਅਰ ਕੀਤੀ ਗਈ ਹੈ ਤੇ ਉਸਨੇ ਦੱਸਿਆ ਕਿ ਪਾਇਲ ਦੀ ਸਿਹਤ ਵਿਗੜ ਚੁੱਕੀ ਹੈ। ਤਾਂ ਪਾਇਲ ਦੀ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ, ਹਸਪਤਾਲ ਦੇ ਵਿੱਚ ਇਸ ਵੇਲੇ ਉਹ ਭਰਤੀ ਕਰਵਾਈ ਹੋਈ ਹੈ। ਸਿਹਤ ਹੈ ਜਿਹੜੀ ਪਾਇਲ ਮਲਿਕ ਦੀ ਕਾਫੀ ਜ਼ਿਆਦਾ ਨਾਜ਼ੁਕ ਹੁੰਦੀ ਜਾ ਰਹੀ ਹੈ। ਤਾਂ ਬੇਸ਼ੱਕ Instagram ਦੇ ਉੱਤੇ ਕਰੋੜਾਂ ਦੇ ਕਰੀਬ ਲੋਕ ਉਹਨਾਂ ਨੂੰ ਚਾਹਣ ਵਾਲੇ ਨੇ। ਜੇਕਰ ਫਾਲੋਅਰਸ ਦੀ ਗੱਲ ਕੀਤੀ ਜਾਵੇ ਤਾਂ ਮਿਲੀਅਨਸ ਦੇ ਵਿੱਚ ਫਾਲੋਅਰਸ ਨੇ ਜਿਹੜੇ ਪਾਇਲ ਮਲਿਕ ਦੇ ਫਾਲੋਅਰਸ ਨੇ। ਔਰ ਜਦੋਂ ਕਾਲੀ ਮਾਂ ਦਾ ਰੂਪ ਧਾਰਨ ਕੀਤਾ ਸੀ, ਬਹੁਤ ਸਾਰੇ ਲੋਕ ਨੇ ਜਿਹੜੇ ਨੈਗੇਟਿਵ ਕਮੈਂਟ ਕਰ ਰਹੇ ਸੀ ਔਰ ਬਹੁਤ ਸਾਰੇ ਲੋਕ ਪੋਜ਼ਿਟਿਵ, ਯਾਨੀ ਕਿ ਰਲਵੇਂ ਮਿਲਵੇਂ ਕਮੈਂਟ ਨੇ ਜਿਹੜੇ ਪਾਇਲ ਮਲਿਕ ਨੂੰ ਦੇਖਣ ਨੂੰ ਮਿਲੇ ਸੀ। ਪਰ ਜਦੋਂ ਤੋਂ ਇਹ ਵਿਵਾਦ ਸ਼ੁਰੂ ਹੋਇਆ, ਉਸ ਤੋਂ ਬਾਅਦ ਲੋਕ ਨੇ ਜਿਹੜੇ ਉਹਨਾਂ ਦੀਆਂ ਵੀਡੀਓਜ਼ ਤੇ ਜਾ ਕੇ, ਫੋਟੋਜ਼ ਤੇ ਜਾ ਕੇ ਲਗਾਤਾਰ ਨੈਗੇਟਿਵ ਕਮੈਂਟਸ ਦੀ ਬੁਛਾਰ ਲਗਾ ਰਹੇ ਨੇ। ਤਾਂ ਜਿਸ ਤੋਂ ਬਾਅਦ ਪਾਇਲ ਮਲਿਕ ਹੈ ਜਿਹੜੀ ਰੋ ਰੋ ਕੇ ਹੱਥ ਜੋੜਦੀ ਹੈ, ਕੰਨਾਂ ਨੂੰ ਵੀ ਹੱਥ ਲਗਾਉਂਦੀ ਹੈ, ਮਾਫੀ ਮੰਗਦੀ ਹੈ, ਪਰ ਫਿਰ ਵੀ ਉਹ ਕਹਿੰਦੀ ਹੈ ਕਿ ਲੋਕ ਉਸ ਨੂੰ ਮਾਫ ਕਿਉਂ ਨਹੀਂ ਕਰਦੇ। ਤਾਂ ਇਸ ਬਾਬਤ ਦਿਮਾਗ ਦੇ ਉੱਤੇ ਜ਼ਿਆਦਾ ਬੋਝ ਲੈ ਲੈਂਦੀ ਹੈ, ਡਿਪਰੈਸਡ ਹੋ ਜਾਂਦੀ ਹੈ ਤੇ ਸਿਹਤ ਉਸਦੀ ਵਿਗੜ ਜਾਂਦੀ ਹੈ। ਫਿਲਹਾਲ ਉਹ ਹਸਪਤਾਲ ਦੇ ਵਿੱਚ ਇਸ ਵੇਲੇ ਜੇਰੇ ਇਲਾਜ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸੋਸ਼ਲ ਮੀਡੀਆ ਇਨਫਲੂਐਂਸਰ ਪਾਇਲ ਮਲਿਕ ਦੀ ਇਸ ਵੇਲੇ ਸਿਹਤ ਵਿਗੜ ਚੁੱਕੀ ਹੈ। ਜੀ ਹਾਂ, ਅਰਮਾਨ ਮਲਿਕ ਦੀ ਦੋ ਪਤਨੀਆਂ ਨੇ, ਜਿਸ ਦੇ ਕਰਕੇ ਉਹ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਛਾਏ ਹੋਏ ਨੇ। ਇੱਕ ਪਾਇਲ ਤੇ ਦੂਸਰੀ ਦਾ ਨਾਮ ਕ੍ਰਿਤਿਕਾ ਮਲਿਕ ਹੈ। ਤਾਂ ਬਿਲਕੁਲ ਬੀਤੇ ਦਿਨੀ ਦਰਅਸਲ ਪਾਇਲ ਮਲਿਕ ਦੇ ਵੱਲੋਂ ਕਾਲੀ ਮਾਂ ਦਾ ਰੂਪ ਧਾਰਨ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਸ਼ਿਵ ਸੈਨਾ ਹਿੰਦ ਦੇ ਵੱਲੋਂ ਐਫ ਆਈ ਆਰ ਦਰਜ ਕਰਨ ਦੀ ਮੰਗ ਕੀਤੀ ਗਈ ਸੀ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਪਾਇਲ ਮਲਿਕ ਨੇ ਪਟਿਆਲਾ ਤੇ ਲੁਧਿਆਣਾ ਦੇ ਵਿੱਚ ਕਾਲੀ ਮਾਤਾ ਮੰਦਿਰ ਦੇ ਵਿੱਚ ਆ ਕੇ ਜਿਹੜੀ ਮਾਫੀ ਮੰਗ ਲਈ ਗਈ ਹੈ ਔਰ ਉਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਫਿਰ ਵੀ Instagram ਦੇ ਉੱਤੇ ਉਸ ਨੂੰ ਲਗਾਤਾਰ ਟਰੋਲ ਕੀਤਾ ਜਾ ਰਿਹਾ, ਨੈਗੇਟਿਵ ਉਸ ਨੂੰ ਕਮੈਂਟਸ ਕੀਤੇ ਜਾ ਰਹੇ ਨੇ। ਬੀਤੇ ਦਿਨੀ ਉਹਨਾਂ ਦਾ ਅਕਾਊਂਟ ਹੈ ਜਿਹੜਾ ਉਹ ਵੀ ਡਿਸੇਬਲ ਹੋ ਚੁੱਕਾ ਸੀ, ਤਾਂ ਜਿਸ ਨੂੰ ਲੈ ਕੇ ਕਹਿ ਸਕਦੇ ਹਾਂ ਕਿ ਉਸਦੇ ਦਿਮਾਗ ਦੇ ਉੱਤੇ ਇੱਕ ਡਿਪਰੈਸਡ ਹੈ, ਬੋਝ ਹੈ, ਉਸ ਨੂੰ ਲੈ ਕੇ ਉਹਨਾਂ ਦੀ ਸਿਹਤ ਵਿਗੜ ਚੁੱਕੀ ਹੈ। ਤੇ ਵੀਡੀਓ ਹੈ ਜਿਹੜੀ ਅਰਮਾਨ ਮਲਿਕ ਦੀ ਦੂਜੀ ਪਤਨੀ ਕ੍ਰਿਤਿਕਾ ਮਲਿਕ ਦੇ ਵੱਲੋਂ Instagram ਦੇ ਉੱਤੇ ਸ਼ੇਅਰ ਕੀਤੀ ਗਈ ਹੈ ਤੇ ਉਸਨੇ ਦੱਸਿਆ ਕਿ ਪਾਇਲ ਦੀ ਸਿਹਤ ਵਿਗੜ ਚੁੱਕੀ ਹੈ। ਤਾਂ ਪਾਇਲ ਦੀ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ, ਹਸਪਤਾਲ ਦੇ ਵਿੱਚ ਇਸ ਵੇਲੇ ਉਹ ਭਰਤੀ ਕਰਵਾਈ ਹੋਈ ਹੈ। ਸਿਹਤ ਹੈ ਜਿਹੜੀ ਪਾਇਲ ਮਲਿਕ ਦੀ ਕਾਫੀ ਜ਼ਿਆਦਾ ਨਾਜ਼ੁਕ ਹੁੰਦੀ ਜਾ ਰਹੀ ਹੈ। ਤਾਂ ਬੇਸ਼ੱਕ Instagram ਦੇ ਉੱਤੇ ਕਰੋੜਾਂ ਦੇ ਕਰੀਬ ਲੋਕ ਉਹਨਾਂ ਨੂੰ ਚਾਹਣ ਵਾਲੇ ਨੇ। ਜੇਕਰ ਫਾਲੋਅਰਸ ਦੀ ਗੱਲ ਕੀਤੀ ਜਾਵੇ ਤਾਂ ਮਿਲੀਅਨਸ ਦੇ ਵਿੱਚ ਫਾਲੋਅਰਸ ਨੇ ਜਿਹੜੇ ਪਾਇਲ ਮਲਿਕ ਦੇ ਫਾਲੋਅਰਸ ਨੇ। ਔਰ ਜਦੋਂ ਕਾਲੀ ਮਾਂ ਦਾ ਰੂਪ ਧਾਰਨ ਕੀਤਾ ਸੀ, ਬਹੁਤ ਸਾਰੇ ਲੋਕ ਨੇ ਜਿਹੜੇ ਨੈਗੇਟਿਵ ਕਮੈਂਟ ਕਰ ਰਹੇ ਸੀ ਔਰ ਬਹੁਤ ਸਾਰੇ ਲੋਕ ਪੋਜ਼ਿਟਿਵ, ਯਾਨੀ ਕਿ ਰਲਵੇਂ ਮਿਲਵੇਂ ਕਮੈਂਟ ਨੇ ਜਿਹੜੇ ਪਾਇਲ ਮਲਿਕ ਨੂੰ ਦੇਖਣ ਨੂੰ ਮਿਲੇ ਸੀ। ਪਰ ਜਦੋਂ ਤੋਂ ਇਹ ਵਿਵਾਦ ਸ਼ੁਰੂ ਹੋਇਆ, ਉਸ ਤੋਂ ਬਾਅਦ ਲੋਕ ਨੇ ਜਿਹੜੇ ਉਹਨਾਂ ਦੀਆਂ ਵੀਡੀਓਜ਼ ਤੇ ਜਾ ਕੇ, ਫੋਟੋਜ਼ ਤੇ ਜਾ ਕੇ ਲਗਾਤਾਰ ਨੈਗੇਟਿਵ ਕਮੈਂਟਸ ਦੀ ਬੁਛਾਰ ਲਗਾ ਰਹੇ ਨੇ। ਤਾਂ ਜਿਸ ਤੋਂ ਬਾਅਦ ਪਾਇਲ ਮਲਿਕ ਹੈ ਜਿਹੜੀ ਰੋ ਰੋ ਕੇ ਹੱਥ ਜੋੜਦੀ ਹੈ, ਕੰਨਾਂ ਨੂੰ ਵੀ ਹੱਥ ਲਗਾਉਂਦੀ ਹੈ, ਮਾਫੀ ਮੰਗਦੀ ਹੈ, ਪਰ ਫਿਰ ਵੀ ਉਹ ਕਹਿੰਦੀ ਹੈ ਕਿ ਲੋਕ ਉਸ ਨੂੰ ਮਾਫ ਕਿਉਂ ਨਹੀਂ ਕਰਦੇ। ਤਾਂ ਇਸ ਬਾਬਤ ਦਿਮਾਗ ਦੇ ਉੱਤੇ ਜ਼ਿਆਦਾ ਬੋਝ ਲੈ ਲੈਂਦੀ ਹੈ, ਡਿਪਰੈਸਡ ਹੋ ਜਾਂਦੀ ਹੈ ਤੇ ਸਿਹਤ ਉਸਦੀ ਵਿਗੜ ਜਾਂਦੀ ਹੈ। ਫਿਲਹਾਲ ਉਹ ਹਸਪਤਾਲ ਦੇ ਵਿੱਚ ਇਸ ਵੇਲੇ ਜੇਰੇ ਇਲਾਜ ਹੈ।